Very good.
ਉਹ ਬੰਦੇ ਕਰਕੇ ਇੰਨਾ ਕੁਝ ਹੋਇਆ ਪੰਜਾਬੀਆਂ ਨਾਲ, ਤੁਸੀਂ ਕਿਉਂ ਨਹੀਂ ਉਹ ਚੀਜ਼ ਕਿਉਂ ਨਹੀਂ ਯਾਦ ਕਰ ਰਹੇ?
ਹੂੰ Very good,
ਕੋਈ ਆਵੇ ਮਹਾਪੁਰਸ਼, ਕੋਈ ਪਿੰਦਰਪਾਲ ਜੀ ਵਰਗਾ ਆਵੇ, ਮੈਂ ਕਹਿੰਨੀ ਆ ਵੀ ਉਹਨੂੰ ਵੀਆਈਪੀ ਟ੍ਰੀਟਮੈਂਟ ਦਿਓ, ਕਿਉਂਕਿ ਉਹ ਹੈਗੇ ਆਪਣੇ ਸਾਧ ਸੰਗਤ। ਭਾਂਡਿਆਂ ਦੀ ਸੇਵਾ ਕਰ ਜੂਗਾ, ਮੈਂ ਉਹ ਦੂਜੇ ਪਾਉ ਕਰ ਜੂਗਾ ਕੰਮ, ਤੇ ਉਹ ਹੁਣ ਵੱਡਾ ਆਦਮੀ ਹੋ ਗਿਆ। ਤੁਸੀਂ ਗੁਰੂ ਘਰ ਦੇ ਵਿੱਚ ਕਿਉਂ ਇਹ ਤਮਾਸ਼ਾ ਕਰ ਰਹੇ, ਸ਼ੋਸ਼ੇਬਾਜ਼ੀ ਕਰ ਰਹੇ? ਤੁਸੀਂ ਉਹਨਾਂ ਤੋਂ ਵੱਡੇ ਹੋ ਗਏ। ਬਾਹਰ ਆ ਕੇ ਇੰਨੀ ਜਗ੍ਹਾ ਹੈ, ਜਿੱਥੇ ਮਰਜ਼ੀ ਫੋਟੋਆਂ ਖਿਚਾਓ, ਤੁਹਾਨੂੰ ਕੋਈ ਮਨਾ ਕਰ ਰਿਹਾ? ਕੋਈ ਨਹੀਂ ਮਨਾ ਕਰਦਾ। ਤੁਸੀਂ ਕਿਉਂ ਫਾਲਤੂ ਉੱਥੇ ਇਹ ਕਰਦੇ ਪਏ ਆ? ਜਿਹੜੇ ਹੁਣ ਬਰਛੇ ਲੈ ਕੇ ਜਿਹੜੇ ਖੜੇ ਹੁੰਦੇ ਨੇ, ਮਿੰਟ ਮਿੰਟ ਤੇ ਰੋਕ ਟੋਕੀ ਕਰਦੇ ਨੇ, ਹੁਣ ਉਹ ਕਿੱਥੇ ਗਏ ਸੀ?
ਵੈਰੀ ਗੁੱਡ, ਬੋਲੋ।
ਨਹੀਂ, ਉਹ ਕਿੱਥੇ ਸੀਗੇ? ਮੈਨੂੰ ਸਮਝ ਨਹੀਂ ਆਉਂਦਾ। ਇਹਨਾਂ ਨੇ ਕਿਹਾ ਜਾਏ ਕੀ ਇਹ ਤਰ੍ਹਾਂ ਖਵਾ ਦਿੱਤਾ ਇਹਨਾਂ ਨੂੰ ਕਿ ਤੁਸੀਂ ਇਹਨਾਂ ਮਾੜੇ ਬੋਲ ਨਹੀਂ ਸਕਦੇ ਵੀ ਸੰਗਤ ਜੀ ਆਪਦਾ ਨੋਰਮਲ ਆਪਦਾ ਆਵਾਜਾਈ ਕਰੋ, ਜਿਵੇਂ ਮੱਥਾ ਟੇਕਣ ਆਏ ਉਵੇਂ ਰਹੋ। ਉਹ ਨੋਰਮਲ ਬੰਦਾ ਆ।
ਤੁਹਾਨੂੰ ਵੀਆਈਪੀ ਵੀਆਈਪੀ ਟ੍ਰੀਟਮੈਂਟ ਨਹੀਂ ਚੰਗਾ ਲੱਗਾ ਨਾ?
ਕਿਉਂ ਵੀਆਈਪੀ ਟ੍ਰੀਟਮੈਂਟ ਦੇ ਰਹੇ ਹੋ ਬਈ ਉਹ ਬੰਦੇ ਨੂੰ?
Very good.
ਉਹ ਬੰਦੇ ਕਰਕੇ ਇੰਨਾ ਕੁਝ ਹੋਇਆ ਪੰਜਾਬੀਆਂ ਨਾਲ, ਤੁਸੀਂ ਕਿਉਂ ਨਹੀਂ ਉਹ ਚੀਜ਼ ਕਿਉਂ ਨਹੀਂ ਯਾਦ ਕਰ ਰਹੇ?
ਹੂੰ ਆਪਣੇ ਬਾਰੇ ਪਲੀਜ਼ ਦੱਸ ਦਿਓ ਥੋੜ੍ਹਾ ਜਿਹਾ, ਪਲੀਜ਼।
ਮੈਂ ਦੱਸਣਾ ਹੀ ਨਹੀਂ ਚਾਹੁੰਦੀ ਆਪਣੇ ਬਾਰੇ।
ਨਹੀਂ, ਦੱਸ ਦਿਓ ਪਲੀਜ਼। ਨਹੀਂ ਨਹੀਂ ਬੇਟਾ, ਵੇਖੋ, ਇਦਾਂ ਨਹੀਂ, ਥੋੜਾ ਜਿਹਾ ਪਲੀਜ਼, ਥੋੜਾ ਜਿਹਾ।
ਤੁਸੀਂ ਆਪ ਪੜ੍ਹੇ ਲਿਖੇ ਹੋ, ਤੁਹਾਨੂੰ ਖੁਦ ਨੂੰ ਆਪ ਤੋਂ ਸਮਝ ਹੋਣੀ ਚਾਹੀਦੀ ਹੈ ਕਿ ਬੰਦਾ ਕਿਵੇਂ ਕਰ ਰਿਹਾ ਆ।
ਬਿਲਕੁਲ ਬਿਲਕੁਲ।
ਮੈਂ ਇੰਨੀ ਪੜ੍ਹੀ ਲਿਖੀ ਹੈ ਨਹੀਂ, ਪਰ ਮੈਨੂੰ ਇੰਨਾ ਪਤਾ ਆ ਵੀ ਕਿਹਨੂੰ ਚੱਜ ਦਾ ਟ੍ਰੀਟਮੈਂਟ ਦੋ ਤੇ ਕਿਹਨੂੰ ਨਹੀਂ।
Very good.
ਕੋਈ ਆਵੇ ਮਹਾਪੁਰਸ਼, ਕੋਈ ਪਿੰਦਰਪਾਲ ਜੀ ਵਰਗਾ ਆਵੇ, ਮੈਂ ਕਹਿੰਨੀ ਆ ਵੀ ਉਹਨੂੰ ਵੀਆਈਪੀ ਟ੍ਰੀਟਮੈਂਟ ਦੋ, ਕਿਉਂਕਿ ਉਹ ਹੈਗੇ ਆਪਣੇ ਸਾਧ ਸੰਗਤ, ਠੀਕ ਹੈ। ਉਹਨਾਂ ਨੇ ਆਪਣੇ ਲਈ ਸੇਵਾ ਕੀਤੀ ਹੈ, ਗੁਰੂ ਘਰ ਦੀ ਸੇਵਾ ਕੀਤੀ ਹੈ, ਉਹ ਮਹਾਪੁਰਸ਼ ਕਹਿਲਾਉਂਦੇ ਨੇ। ਇਹਨੇ ਕੀ ਸੇਵਾ ਕੀਤੀ ਆ ਕੇ? ਦੋ ਮਿੰਟ ਭਾਂਡੇ ਸਾਫ਼ ਕਰ ਜੂਗਾ ਜਾਂ ਭਾਂਡਿਆਂ ਦੀ ਸੇਵਾ ਕਰ ਜੂਗਾ, ਮੈਂ ਉਹ ਦੂਜੇ ਬਾਹੂ ਕਰ ਜੂਗਾ ਕੰਮ, ਤੇ ਉਹ ਹੁਣ ਵੱਡਾ ਆਦਮੀ ਹੋ ਗਿਆ।
ਤੁਹਾਨੂੰ ਇਹ ਚੰਗਾ ਨਹੀਂ ਲੱਗਾ ਕਿ ਗੁਰੂ ਘਰ ਦੇ ਦਰਬਾਰ ਵਿੱਚ ਇੱਕ ਬੰਦੇ ਨੂੰ ਵੀਆਈਪੀ?
ਅਲਾਉਡ ਹੀ ਨਹੀਂ। ਤੁਸੀਂ ਅੰਦਰ ਕੈਮਰੇ ਨਹੀਂ ਉਹ ਕਰ ਰਹੇ ਅਲਾਉਡ, ਤੁਸੀਂ ਕਿਵੇਂ ਉਹ ਉਹਨੂੰ ਅਲਾਉਡ ਕਰ ਰਹੇ ਹੋ? ਇੰਨੇ ਕੈਮਰਾਮੈਨ ਨੂੰ, ਇੰਨੇ ਮੀਡੀਆ ਨੂੰ ਕਿੱਦਾਂ ਅਲਾਉਡ ਕਰ ਰਹੇ ਹੋ, ਜਦੋਂ ਲਾਈਵ ਚੱਲ ਰਿਹਾ ਸਾਰਾ ਕੁਝ, ਚੌਵੀ ਘੰਟੇ ਲਾਈਵ ਚੱਲਦਾ, ਤੁਸੀਂ ਕਿਵੇਂ ਅਲਾਉਡ ਕਰ ਰਹੇ ਹੋ ਇੰਨੀ ਮੀਡੀਆ ਨੂੰ?
ਤੁਸੀਂ ਮਨ ਬਣਾ ਕੇ ਆਏ ਸੀ ਪਹਿਲਾਂ ਕਿ ਜਾਂ ਅਚਾਨਚੱਕ?
ਮੈਂ ਕੋਈ ਮਨ ਨਹੀਂ ਬਣਾਇਆ, ਮੈਂ ਵੈਸੇ ਦਰਸ਼ਨ ਕਰਨ ਆਈ ਸੀ, ਬਾਈ ਚਾਂਸ ਆਏ ਨੇ ਉਹ, ਮੈਂ ਸਿਰਫ ਦੇਖਿਆ ਸੰਗਤ ਏਦਾਂ ਭੱਜੀ ਆ ਮਗਰ ਜਿੱਦਾਂ ਪਤਾ ਨਹੀਂ ਕੀ ਆ ਗਿਆ ਹੁੰਦਾ।
ਅਚਾਨਕ। ਹਾਂ ਹੂੰ
ਤੁਸੀਂ ਮੈਂ ਮਨਾ ਨਹੀਂ ਕਰਦੀ ਫੋਟੋ ਖਿਚਾਉਣ ਤੋਂ, ਮੈਂ ਮਨਾ ਨਹੀਂ ਕਰਦੀ ਰਿਸਪੈਕਟ ਕਰਨ ਤੋਂ, ਰਿਸਪੈਕਟ ਕਰੋ, ਫੋਟੋਆਂ ਖਿਚਾਓ, ਪਰ ਬਾਹਰ ਇੰਨੀ ਜਗ੍ਹਾ ਆ ਜਿੱਥੇ ਮਰਜ਼ੀ ਖਿਚਾਓ। ਤੁਸੀਂ ਗੁਰੂ ਘਰ ਦੇ ਵਿੱਚ ਕਿਉਂ ਇਹ ਤਮਾਸ਼ਾ ਕਰ ਰਹੇ, ਸ਼ੋਸ਼ੇਬਾਜ਼ੀ ਕਰ ਰਹੇ ਬਈ?
ਬੇਟਾ, ਆਪਣਾ ਥੋੜਾ ਨਾਂ ਦੱਸ ਦਿਓ ਪਲੀਜ਼, ਕੋਈ ਪ੍ਰੋਬਲਮ ਨਹੀਂ। ਦੱਸੋ ਤੁਸੀਂ, ਖੁੱਲ ਕੇ ਕਰੋ ਗੱਲ।
ਤੁਹਾਡਾ ਨਾਮ ਕੀ ਹੈ? ਨਾਮ ਦੱਸ ਦਿਓ, ਨਾਮ ਦੱਸ ਦਿਓ।
ਦੱਸ ਦਿਓ, ਆਪਣਾ ਨਾਮ ਦੱਸ ਦਿਓ, ਕੋਈ ਗੱਲ ਨਹੀਂ ਗੀ।
ਦੇਖੋ, ਮੈਂ ਵੀ ਸਰਦਾਰਾਂ ਦੀ ਧੀ ਆ, ਠੀਕ ਆ, ਤੇ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ, ਇਸ ਕਰਕੇ ਬੋਲੀ ਆ।
ਵੈਰੀ ਗੁੱਡ, ਵੈਰੀ ਗੁੱਡ,
ਨਾ ਮੈਨੂੰ ਕੋਈ ਚਾਹੀਦੀ ਟੀਆਰਪੀ, ਨਾ ਮੈਨੂੰ ਕੁਛ। ਮੈਂ ਪਹਿਲੀ ਵਾਰੀ ਫੇਸ ਕੀਤਾ ਉਹ ਬੰਦੇ ਨੂੰ, ਪਰ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਦਰਬਾਰ ਸਾਹਿਬ ਬਹੁਤ ਮਸ਼ਹੂਰ ਆ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਖਰਾਬ ਕੀਤੇ ਪਏ ਨੇ, ਬਹੁਤ ਗਲਤ ਗੱਲ ਹੈ ਇਹਨਾਂ ਦੀ।
very good.
ਕੋਈ ਨਹੀਂ ਬੋਲਦਾ, ਕੋਈ ਵੀ ਨਹੀਂ ਬੋਲਦਾ।
ਤੁਸੀਂ ਅੱਗੇ ਅੱਗੇ ਜਾ ਕੇ ਬੋਲਿਆ ਰਾਹੁਲ ਜੀ ਦੇ?
ਬੋਲਿਆ ਮੈਂ, ਅਗਰ ਉਹ ਕੁੜੀ ਮੇਰੇ ਨਾਲ ਜ਼ਬਰਦਸਤੀ ਨਾ ਕਰਦੀ, ਫਿਰ ਮੈਂ ਉਹਦੇ ਮੂੰਹ ਤੇ ਬੋਲਦੀ। ਕਿਉਂ ਡਰਾਂ ਬਈ? ਕਿਉਂ ਮੈਨੂੰ ਖਾਣ ਵਾਸਤੇ ਦਿੰਦਾ ਹੈ ਜਾਂ ਮੈਨੂੰ ਕਮਾਉਣ ਵਾਸਤੇ ਦਿੰਦਾ ਹੈ? ਖੁਦ ਦਾ ਕਮਾਨੀ ਆ, ਖੁਦ ਦਾ ਖਾਨੀ ਆ ਬਈ।
ਮੈਨੂੰ ਰਹਿਣ ਲਈ ਨਹੀਂ ਦੇ ਰਿਹਾ, ਕੁਝ ਕਰਨ ਲਈ ਨਹੀਂ ਦੇਣਾ, ਮੈਂ ਕਿਉਂ ਡਰਾਂ ਉਹ ਤੋਂ?
ਹੋਰ ਕੀ ਕਹਿਣਾ ਚਾਹੁੰਦੇ ਸੀ ਰਾਹੁਲ ਜੀ ਨੂੰ?
ਮੈਂ ਕੁਝ ਨਹੀਂ ਕਹਿਣਾ।
ਤਰੱਕੀ ਕਰੇ, ਸਮੁੱਚੀ ਜਿਹੜੀ ਕਾਇਨਾਤ ਹੈ ਉਹ ਪਰਮਾਤਮਾ ਸਭ ਨਾਲ ਹੀ ਸਹਾਈ ਹੋਵੇ, ਇਸ ਤਰ੍ਹਾਂ ਦੀ ਅਰਦਾਸ ਹੈ।
ਸਭ ਜਿਹੜੀ ਅਰਦਾਸ ਕੀਤੀ ਹੈ ਕਿ
ਉਹ ਜਿਹੜਾ ਅਰਦਾਸ ਖਬਰ ਆ ਰਹੀ ਹੈ ਕਿ ਅਨਿਲ ਜੋਸ਼ੀ ਅ, ਕਾਂਗਰਸ ਜੁਆਇਨ ਕਰ ਰਹੇ।
ਇਹ ਗੱਲਾਂ ਦੇਖੋ, ਇਹ ਗੱਲਾਂ ਬਾਅਦ ਦੀਆਂ ਨੇ, ਇਹ ਹਾਈ ਕਮਾਂਡ ਦਾ ਮਸਲਾ ਹੈ, ਸਾਡਾ ਮਸਲਾ ਨਹੀਂ। ਇਹ ਕਿਸੇ ਵੇਲੇ ਫਿਰ ਕਰਾਂਗੇ। ਗੁਰੂ ਘਰ ਖੜੇ ਹਾਂ ਹੁਣ ਆਪਾਂ, ਇਹਦੀ ਪਰਮਾਤਮਾ ਦੇ ਘਰ ਦੀ ਗੱਲ ਕਰਾਂਗੇ।
ਜਿਹੜੀ ਕਹਿੰਦੀ ਹੈ ਭ੍ਰਿਸ਼ਟ ਲੋਕ ਵਾ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ ਵਾ।
ਹੂੰ। ਪਰ ਤੁਸੀਂ ਕੋਈ ਗੱਲਬਾਤ ਕੀਤੀ, ਕੋਈ ਟੀਆਰਪੀ ਲੈਣ ਵਾਸਤੇ ਨਹੀਂ ਇਹ ਕੁਝ ਕੀਤਾ ਉਹਨੇ ਲੜਕੀ ਨੇ?
ਮੈਂ ਨਹੀਂ ਨਹੀਂ, ਉਹ ਤਾਂ ਲੁਕਦੀ ਰਹੀ ਆ, ਭੱਜਦੀ ਰਹੀ ਆ। ਤੁਸੀਂ ਵੀ ਵੇਖਿਆ ਜਿੰਨੇ ਪੱਤਰਕਾਰ ਵਾ, ਕਿਸੇ ਨੂੰ ਉਹਨੇ ਨਹੀਂ
ਹੂੰ।
ਤੇ ਕੁੱਲ ਮਿਲਾ ਕੇ ਉਹ ਸੰਗਤ ਜਿਹੜੀ ਪਰੇਸ਼ਾਨ ਹੋ ਰਹੀ ਸੀ, ਉਹ ਉਹਦਾ
ਦਿੱਤਾ।
ਉਹ ਉਹ ਭਾਵੁਕ ਹੋਈ ਹੈ।
ਵਿਰੋਧ ਦਾ,
ਹਾਂ, ਉਹ ਹੋਈ ਆ, ਕਹਿੰਦੀ ਮੈਨੂੰ ਚੰਗਾ ਨਹੀਂ ਲੱਗਾ ਕਿ ਲੋਕ ਡਿਸਟਰਬ ਹੋ ਰਹੇ ਆ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੁਣ ਤੁਸੀਂ ਲੜਕੀ ਨੂੰ ਮਿਲ ਕੇ ਆਏ ਹੋ?
ਹਾਂ, ਬਹੁ- ਹਾਂ ਕੀਤੀ ਉਹਨੇ ਗੱਲਬਾਤ ਮੇਰੇ ਨਾਲ।
ਕੀ ਗੱਲਬਾਤ ਦੇ ਵਿੱਚ?
ਉਹਨੇ ਮੇਨ ਮੁੱਦਾ ਇਹੀ ਰੱਖਿਆ ਵਾ ਕਿ ਇਹ ਗੁਰੂ ਘਰ ਦਾ ਅਹ ਗੁਰੂ ਘਰ ਵਾ, ਮਹਾਰਾਜ ਦਾ ਇਹ ਦਰਬਾਰ ਵਾ, ਇੱਥੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਕੋਈ ਕੋਈ ਵੀ ਲੀਡਰ ਆਉਂਦਾ ਵਾ, ਕੋਈ ਵੀ ਨੇਤਾ ਆਉਂਦਾ ਵਾ, ਕੋਈ ਵੀ ਪੋਲੀਟੀਕਲ ਬੰਦਾ ਆਉਂਦਾ, ਸੰਗਤ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ ਚਾਹੀਦਾ।
ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ।
ਜੇ ਉਹਨੇ ਆਉਣਾ ਵਾ ਇੱਥੇ ਤੇ ਸ- ਆਮ ਸੰਗਤ ਦੀ ਤਰ੍ਹਾਂ ਆਵੇ, ਨਾ ਕਿ ਉਹ ਸਪੈਸ਼ਲ ਰਸਤਾ ਹੋਵੇ ਉਹਦੇ ਲਈ। ਇਹਨੇ ਵੀ ਗੱਲ ਕਹੀ ਮੇਰੇ ਨਾਲ।
ਭਾਵੁਕ ਹੋ ਗਈ ਕਹਿ ਸਕਦੇ
ਆ ਕਹਿੰਦੇ ਨਾ ਉਹਨਾਂ ਲਈ ਸਪੈਸ਼ਲ ਰਸਤੇ ਹੋਣ,
ਵੀਵੀਆਈਪੀ।
ਵੀ
ਨਾ ਉਹਨਾਂ ਦੁਆਲੇ ਇੰਨਾ ਮਾਣ ਸਨਮਾਨ ਦਿੱਤਾ ਜਾਵੇ। ਜਿੰਨੇ ਆਉਣਾ ਵਾ, ਗੁਰੂ ਰਾਮਦਾਸ ਦਾ ਘਰ ਵਾ।